ਜਿਹੜੀ ਗੱਲ ਆ ਉਹਦੀ ਬੱਚੇ ਦੀ, ਉਹ 2023 ਦੇ ਵਿੱਚ ਗਿਆ ਸੀ ਸਟੱਡੀ ਬੇਸ ਤੇ, ਤੇ ਉਹਨੇ ਉੱਥੇ ਜਾ ਕੇ ਹਾਲੇ ਡੇਢ ਕੁ ਸਾਲ ਦੀ ਸਟੱਡੀ ਕੀਤੀ ਆ। ਕੁਦਰਤ ਵੱਲੋਂ ਕੋਈ ਵੈਕੈਂਸੀਆਂ ਨਿਕਲੀਆਂ ਤੇ ਉਹਦੇ ਵਿੱਚ ਉਹਦੀ ਸਿਲੈਕਸ਼ਨ ਹੋ ਗਈ, ਮਤਲਬ ਕਿ ਉਹ ਬਹੁਤ ਵੱਡੇ ਭਾਗਾਂ ਵਾਲਾ ਸਮਝੋ। ਨਹੀਂ, ਉਹ ਅਸੀਂ ਤਾਂ ਇੱਥੇ ਮਤਲਬ ਵੀ ਆਈਲੈਟਸ ਕਰਕੇ ਹੀ ਗਿਆ ਸੀ ਸਟੱਡੀ ਬੇਸ ਤੇ, BBA ਦੀ ਉੱਧਰ ਡਿਗਰੀ ਕਰਨ ਲੱਗ ਗਿਆ ਸੀ। ਜਿਵੇਂ ਆਪਣੇ ਪੰਜਾਬ 'ਚ ਪੋਸਟਾਂ ਨਿਕਲਦੀਆਂ, ਉੱਥੇ ਪੋਸਟ ਨਿਕਲੀ, ਉਹਨੇ ਅਪਲਾਈ ਕੀਤਾ ਤਾਂ ਉਹਨੂੰ ਮਤਲਬ ਉੱਥੇ ਉਹਦੀ ਸਿਲੈਕਸ਼ਨ ਤਾਂ ਬਾਅਦ 'ਚ ਹੁੰਦੀ ਆ, ਪਹਿਲਾਂ ਉਹਨਾਂ ਨੇ ਉਦੋਂ ਡਾਕੂਮੈਂਟ ਮੰਗੇ ਤਾਂ ਉਹਨੇ ਉਹ ਸਾਰੇ ਦੇ ਤੇ, ਤਾਂ ਉਹ ਦੇ ਕੇ ਮਤਲਬ ਉਹਨੇ ਸਾਨੂੰ ਦੱਸਿਆ ਵੀ ਐਵੇਂ ਐਵੇਂ ਮੈਂ ਕਾਗਜ਼ ਦਿੱਤੇ ਹੋਏ ਨੇ। ਫਿਰ ਉਹ ਉੱਥੇ 3 ਦਿਨ ਲਈ ਬੁਲਾਇਆ ਸੀ, ਉਦੋਂ ਸਿਲੈਕਟ ਹੋ ਗਿਆ, ਕਿਉਂਕਿ ਉਹ ਇੱਥੇ ਵੀ ਪਲੇਅਰ ਸੀ। ਜਿਹੜੀ ਉਹਨਾਂ ਦੀ ਰਿਕੁਆਇਰਮੈਂਟ ਸੀ ਉਹ ਸਾਰੀ ਕੰਪਲੀਟ ਕਰਦਾ ਸੀ। ਹਾਈਟ ਬਹੁਤ ਆ ਉਹਦੀ, 6 ਫੁੱਟ ਤੋਂ ਉੱਪਰ ਆ, ਤੇ ਬਾਕੀ ਜੰਪ ਵਗੈਰਾ ਉਹਦਾ ਬਹੁਤ ਲੌਂਗ ਆ, ਕਿਉਂਕਿ ਇੱਥੇ ਵਾਲੀਬਾਲ ਦਾ ਪਲੇਅਰ ਸੀ। ਛੋਟੇ ਹੁੰਦੇ ਤੋਂ ਹੀ ਉਹ ਖੇਡਦਾ ਸੀ, ਗਰਾਊਂਡ 'ਚ ਜਾਂਦਾ ਸੀ। ਇੱਥੇ ਵੀ ਕਾਫੀ ਉਹਨੇ ਇਨਾਮ ਵਗੈਰਾ ਜਿੱਤੇ ਹੋਏ ਆ। ਇਸ ਕਰਕੇ ਖੇਡਾਂ ਬੇਸ 'ਤੇ ਲਾ ਲਓ, ਕਿਵੇਂ ਵੀ ਲਾ ਲਓ, ਮਤਲਬ ਵੀ ਉਹਨੇ ਪ੍ਰਾਪਤੀ ਕੀਤੀ ਹੈ। ਹਾਂਜੀ, ਉੱਦਾਂ ਤਾਂ ਸਾਡਾ ਜੁਆਇੰਟ ਪਰਿਵਾਰ ਹੈ, ਮਤਲਬ ਉਹਦੇ ਤਾਈ ਜੀ ਆ, ਦਾਦੀ ਜੀ ਆ, ਉਹ ਵੀ ਉਹਦੇ ਯੂਕੇ ਜਾਣ ਤੋਂ ਬਾਅਦ ਹੀ ਐਕਸਪਾਇਰ ਹੋਏ ਆ। ਤੇ ਪਰ ਉਹਨਾਂ ਦੇ ਤਾਇਆ ਜੀ ਤੇ ਫਾਦਰ ਦੀ ਡੈਥ ਹੋਈ ਨੂੰ ਹੋ ਗਏ 20 ਤੋਂ 19 ਸਾਲ। ਇਹਦੇ ਪਾਪਾ ਨੂੰ 20 ਸਾਲ ਹੋ ਗਏ, ਤਾਇਆ ਜੀ ਨੂੰ 19 ਸਾਲ ਹੋ ਗਏ। ਤੇ ਉਸ ਤੋਂ ਬਾਅਦ ਤਾਂ ਅਸੀਂ ਲੇਡੀਜ਼ ਹੀ ਸੀ। ਇਹ ਉਸ ਟਾਈਮ 5 ਸਾਲ ਦਾ ਸੀ ਜਦ ਇਹਦੇ ਫਾਦਰ ਦੀ ਡੈਥ ਹੋਈ ਆ। ਹਾਂਜੀ, ਜ਼ਮੀਨ ਤਾਂ ਸਾਡੇ ਮਤਲਬ ਨਾ ਮਾਤਰ ਆ, 1.5 ਕਿੱਲਾ ਦੋ ਭਰਾਵਾਂ ਨੂੰ ਆ। ਤੇ ਉਸ ਤੋਂ ਬਾਅਦ ਅਸੀਂ ਮੱਝਾਂ ਰੱਖਦੇ ਸੀ, ਦੁੱਧ ਪਾਉਂਦੇ ਸੀ। ਮੈਂ ਵੀ ਮਿਹਨਤੀ ਸੀ ਤੇ ਬੱਚੇ ਵੀ ਨਾਲ ਸਾਥ ਦਿੰਦੇ ਸੀ। ਜਿਵੇਂ ਸਕੂਲ ਜਾਣ ਤੋਂ ਪਹਿਲਾਂ ਪੱਠੇ ਲਿਆਉਣੇ, ਆ ਕੇ ਪੱਠੇ ਪਾਉਣੇ, ਫਿਰ ਖੇਡਣ ਜਾਣਾ। ਤੇ ਉਸ ਤੋਂ ਬਾਅਦ ਮੈਂ ਆਂਗਣਵਾੜੀ ਦੇ ਵਿੱਚ ਜੌਬ ਕਰਦੀ ਹਾਂ 12 ਸਾਲ ਤੋਂ। ਤੇ ਮਿਹਨਤ ਆ ਸਾਡੀ ਸਾਰਿਆਂ ਦੀ ਰਲ ਮਿਲ ਕੇ, ਜਿਹੜੀ ਮਿਹਨਤ ਦੇ ਸਦਕਾ ਉਹ ਕਾਬਲ ਹੋਇਆ। ਖੁਸ਼ੀ ਤਾਂ ਹੁੰਦੀ ਹੈ ਜੀ, ਹਰ ਮਾਂ ਚਾਹੁੰਦੀ ਆ ਵੀ ਉਹਦੇ ਬੱਚੇ ਆ ਜਿਹੜੇ ਉਹ ਮਤਲਬ ਕਾਮਯਾਬੀ ਪ੍ਰਾਪਤ ਕਰਨ। ਬਾਕੀ ਇਹ ਹੁਣ ਕਾਮਯਾਬੀ ਵੀ ਵੱਡੀ ਆ ਨਾ, ਇੱਕ ਮੱਧ ਪਰਿਵਾਰ ਦੇ ਵਿੱਚੋਂ ਉੱਠ ਕੇ ਬੱਚੇ ਨੇ ਬੁਲੰਦੀਆਂ ਨੂੰ ਛੂਹਿਆ, ਫਿਰ ਇੱਕ ਸਿੰਗਲ ਮਦਰ ਨੇ ਪਰਵਰਿਸ਼ ਕੀਤੀ, ਖੁਸ਼ੀ ਤਾਂ ਹੁੰਦੀ ਹੋਈ ਆ।
ਸਾਨੂੰ ਵੀਰੇ 2.5 ਕੁ ਮਹੀਨੇ ਪਹਿਲਾਂ ਜਾਣੀ ਦੀ ਪਤਾ ਲੱਗਿਆ ਸੀ ਵੀ ਜਦੋਂ ਉਹਦੀ ਸਿਲੈਕਸ਼ਨ ਹੋ ਗਈ ਸੀ, ਤੇ ਉਦੋਂ ਬਾਅਦ ਜਾਣੀ ਦੀ ਫਿਰ ਪ੍ਰੋਸੈਸ ਚੱਲਦਾ ਰਿਹਾ ਹੌਲੀ, ਜਿਵੇਂ ਆਪਾਂ ਕਹਿੰਦੇ ਲਾਈਨ ਵਾਈਜ਼ ਮੈਂ ਚੱਲਦਾ ਗਿਆ। ਤੇ ਉਦੋਂ ਬਾਅਦ ਹੁਣ ਜਾਣੀ ਦੀ ਉਹਨਾਂ ਦੀ ਵਰਦੀ ਪੈ ਗਈ ਤਾਂ ਦੇਖ ਕੇ ਮੈਂ ਰੂਹ ਜੀ ਖੁਸ਼ ਹੋ ਗਈ ਵੀ ਮਿਹਨਤ ਕੀਤੀ ਸਾਡੀ ਪੱਲੇ ਪੈ ਗਈ। ਜਿਵੇਂ ਪਹਿਲਾਂ ਤੋਂ ਛੋਟੇ ਉਮਰ ਦੇ ਵਿੱਚ ਸਾਡੇ ਜਾਣੀ ਦੀ ਫਾਦਰ ਸਾਹਿਬ ਦੀ ਡੈਥ ਹੋ ਗਈ ਸੀ। ਉਦੋਂ ਬਾਅਦ ਜਾਣੀ ਦੀ ਤੁਹਾਨੂੰ ਪਤਾ ਵੀਰੇ ਵੀ ਪਿਓ ਤੋਂ ਬਿਨਾਂ ਪਾਲਣਾ ਬਹੁਤ ਔਖਾ ਗਾ, ਪਰ ਸਾਡੀਆਂ ਮਾਵਾਂ ਨੇ ਸਾਨੂੰ ਬਹੁਤ ਕਸ਼ਟ ਝੱਲ ਕੇ ਸਾਨੂੰ ਪਾਲਿਆ, ਪੜ੍ਹਾਇਆ ਲਿਖਾਇਆ। ਕੋਈ ਬਾਹਲੀ ਵੱਡੀ ਖੇਤੀ ਵੀ ਨਹੀਂ ਸੀਗੀ, ਛੋਟੇ ਜਾਣੀ ਦੀ ਅਸੀਂ ਛੋਟੇ ਕਿਸਾਨ ਆ, ਜਿਵੇਂ ਆਪਾਂ ਕਹਿ ਦਈਏ ਆਮ ਪਰਿਵਾਰ ਮਿਡਲ ਕਲਾਸ ਆ, ਉੱਦਾਂ ਸੀ। ਜਾਣੀ ਦੀ ਇਹਨਾਂ ਨੇ ਮਿਹਨਤ ਕਰਕੇ ਸਾਨੂੰ ਪੜ੍ਹਾਇਆ ਲਿਖਾਇਆ ਤੇ ਬਾਕੀ ਅਸੀਂ ਖੇਡਾਂ ਖੇਡਦੇ ਸੀ ਵੀਰੇ। ਖੇਡਾਂ ਦੇ ਵਿੱਚ ਵਧੀਆ ਸੀਗੇ, ਵਧੀਆ ਜਿੱਤਦੇ ਕਰਦੇ ਸੀਗੇ ਤੇ ਉਹਦੇ ਕਰਕੇ ਗਰਾਊਂਡ ਨਾਲ ਜੁੜੇ ਹੋਏ ਸੀ। ਤੇ ਅਸੀਂ ਵੀ ਜਾਣੀ ਦੀ ਇਹਨਾਂ ਦੀਆਂ ਦੇਖਦੇ ਸੀ ਵੀ ਇੰਨੀ ਮਿਹਨਤ ਕਰਦੇ ਆ ਸਾਡੇ ਮੰਮੀ ਹੁਣੀ, ਸਾਡੇ ਲਈ ਕਰਦੇ ਆਗੇ। ਫਿਰ ਅਸੀਂ ਵੀ ਇੱਕ ਜਾਣੀ ਦੀ ਮੈਥ ਹੀ ਲਿਆ ਸੀ ਵੀ ਨਸ਼ੇ ਕੰਨੀ ਨਹੀਂ ਝਾਕਣਾ, ਵੀ ਆਪਾਂ ਆਪਦਾ ਜਾਣੀ ਦੀ ਕੰਮ ਇਹੋ ਜਿਹੇ ਕਰਨੇ ਆ ਜਾਣੀ ਦੀ ਸਾਡੇ ਪਿਓ ਦਾ ਸਿਵਾ ਨਾ ਫਰੋਲਿਆ ਜਾਵੇ।
ਵੀ ਵਧੀਆ ਕੰਮ ਕਰ ਰਹੇ ਅੱਜ ਮਿਸਾਲ ਬਣਿਆ ਸਾਡਾ ਮੇਰਾ ਭਰਾ ਜਿਹੜਾ ਛੋਟਾ ਭਰਤੀ ਹੋਇਆ। ਬਹੁਤ ਉਹਨੇ ਮਿਹਨਤ ਕੀਤੀ ਆ ਵੀਰੇ, ਕੰਮ ਵੀ ਕਰਦੇ ਸੀ, ਖੇਤੀ ਵੀ ਕਰਦੇ ਸੀ, ਨਾਲ ਖੇਡਦੇ ਕਰਦੇ ਵੀ ਰਹੇ ਤੇ ਅੱਜ ਉਹਦੀ ਮਿਹਨਤ ਜਾਣੀ ਦੀ ਪੱਲੇ ਪੈ ਗਈ। ਮੈਂ ਵੀਰੇ ਜਾਣੀ ਦੀ ਸਾਊਦੀ ਅਰਬ ਦੇ ਵਿੱਚ ਟਰਾਲਾ ਚਲਾਉਂਦਾ ਸੀਗਾ, 2-2.5 ਸਾਲ ਉੱਥੇ ਮੈਂ ਕੰਮ ਕੀਤਾ ਤੇ ਉਸ ਤੋਂ ਬਾਅਦ ਮੈਂ ਹੁਣ ਥੋੜ੍ਹਾ ਟਾਈਮ ਪਹਿਲਾਂ ਹੀ ਆਇਆ ਜਾਣੀ ਕਿ ਇੱਥੇ। ਜਾਣੀ ਕਿ ਉਦੋਂ ਉਹ ਆਈਲੈਟਸ ਕਰਦਾ ਸੀਗਾ। ਜਾਣੀ ਤੁਹਾਨੂੰ ਪਤਾ ਵੀ ਹੁਣ ਆਪਣਾ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਧਰ ਜੇ ਬਹੁਤ ਬਹੁਤ ਕੁਛ ਆ, ਜਿਹਨੂੰ ਵੀਰੇ ਇੱਧਰ ਮਿਲ ਗਿਆ ਠੀਕ ਆ, ਪਰ ਆ ਸਾਡੇ ਵਰਗੇ ਪਰਿਵਾਰਾਂ ਦਾ ਸਹਾਰਾ ਬਾਹਰਲਾ ਦੇਸ਼ ਹੀ ਆ। ਅਕਸਰ ਲੋਕ ਕਹਿ ਦਿੰਦੇ ਆ ਕਿ ਪੰਜਾਬ 'ਚ ਬਹੁਤ ਕੁਛ ਆ, ਪਰ ਛੋਟੇ ਜ਼ਿਮੀਂਦਾਰ ਨੂੰ ਆਪਦੇ ਘਰ ਦਾ ਸਰਕਲ ਚਲਾਉਣ ਲਈ ਜਾਣਾ ਪੈਂਦਾ ਵੀਰੇ। ਇਸ ਲਈ ਮੈਂ ਆਪਦਾ ਘਰ ਛੱਡ ਕੇ ਗਿਆ ਸੀ, ਅਸੀਂ ਉੱਥੇ ਕੰਮ ਕੀਤਾ, ਫਿਰ ਉਹਨੂੰ
ਉਹਨਾਂ ਨੇ ਬਹੁਤ ਜਾਣੀ ਦੀ ਇਹ ਮਿਹਨਤ ਕੀਤੀ, ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਅਤੇ ਉਹਨਾਂ ਨੇ ਪੜ੍ਹ ਲਿਖ ਕੇ ਇੰਨੀ ਵੀ ਚੜ੍ਹਾਈ ਕੀਤੀ ਆ ਅਤੇ ਅੱਜ ਉਹਨਾਂ ਮੈਨੂੰ ਬਹੁਤ ਹੌਸਲਾ ਹੋਇਆ ਅਤੇ ਇੰਨੇ ਹੌਸਲੇ ਨਾਲ ਜਾਣੀ ਮੈਥੋਂ ਗੱਲ ਵੀ ਨਹੀਂ ਕੀਤੀ ਜਾਂਦੀ ਅਤੇ ਮਨ ਭਰ ਭਰ ਆਉਂਦਾ। ਹਾਂਜੀ, ਅਤੇ ਮੈਨੂੰ ਤਾਂ ਜਾਣੀ ਦੀ ਇਹਨਾਂ ਨਾਲੋਂ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਵੀ ਸਾਡਾ ਭਤੀਜਾ ਵੀ ਮੇਰਾ ਪੁੱਤ ਹੀ ਸਮਝ ਲਓ ਵੀ ਉਹ ਇੰਨੀ ਹੋਇਆ ਚੜ੍ਹਾਈ 'ਤੇ ਫੌਜੀ ਹੋਇਆ ਉੱਧਰ ਇੰਗਲੈਂਡ ਵਿੱਚ, ਬਹੁਤ ਖੁਸ਼ੀ ਦੀ ਗੱਲ ਆ। ਸਾਨੂੰ ਫੋਨ ਆਇਆ ਸੀਗਾ ਜਿੱਦਣ ਉਹ ਹੋਇਆ ਅਤੇ ਜਿੱਦਣ ਆ ਟ੍ਰੇਨਿੰਗ 'ਤੇ ਵੀ ਗਿਆ, ਫੋਨ ਆਇਆ ਅਤੇ ਸਾਨੂੰ ਬਹੁਤ ਖੁਸ਼ੀ ਜਾਣੀ। ਪਹਿਲਾਂ ਉਹਨਾਂ ਨੇ ਮੈਨੂੰ ਫੋਨ ਕੀਤਾ ਬਈ ਸਾਡੀ ਤਾਈ ਜੀ ਆ, ਉਹਨੂੰ ਮੈਨੂੰ ਮੰਮਾ ਹੀ ਕਹਿੰਦੇ ਆ ਇਹ ਸ਼ੁਰੂ ਤੋਂ ਛੋਟੇ ਹੁੰਦੇ ਵੀ ਮੰਮਾ ਨੂੰ ਉਦੋਂ ਫੋਨ ਕੀਤਾ ਉਹਨਾਂ ਨੇ ਵੀ ਮੈਂ ਉਹ ਸਿਲੈਕਟ ਹੋ ਗਿਆ, ਜਾਣੀ ਬਹੁਤ ਖੁਸ਼ੀ ਹੋਈ। ਬਹੁਤ ਵਧਾਈਆਂ ਆਉਂਦੀਆਂ ਜੀ, ਬਹੁਤ ਕੋਈ ਨੇ ਕਿਸੇ ਨੇ ਰਿਹਾ ਹੀ ਨਹੀਂ ਕੋਈ ਪਿੰਡ।
ਮੰਨ ਲਾ ਦੋਨੇ ਭਰਾ ਆਪਸ ਵਿੱਚ ਵਧੀਆ ਸੀ ਅਤੇ ਮੰਨ ਲਾ ਇਹ ਖੇਡਾਂ ਦੇ ਵਿੱਚ ਵੀ ਪਹਿਲਾਂ ਦਿਨ ਤੋਂ ਮੰਨ ਲਾ ਨਾਮ ਵੀ ਕਾਫੀ ਲੈਤੇ ਇਹਨਾਂ ਨੇ। ਵਾਲੀਬਾਲ ਦੇ ਵਿੱਚ ਵੀ ਮੰਨ ਲਾ ਬਹੁਤ ਜ਼ਿਆਦਾ ਨਾਮ ਜਿੱਤੇ ਹੋਏ ਇਹਨਾਂ ਦੇ, ਸ਼ਾਨਦਾਰ ਜਿੱਤ ਹੁੰਦੀ ਸੀ। ਅਤੇ ਮੰਨ ਲਾ ਪਿੰਡ ਦੇ ਵਿੱਚ ਵੀ ਇਹਨਾਂ ਨੇ ਆਪਦਾ ਸਵੇਰੇ ਸਵੇਰੇ ਪਹਿਲਾਂ ਪੱਠੇ ਵੱਢਣੇ, ਉਦੋਂ ਬਾਅਦ ਸਕੂਲ ਵੀ ਜਾਂਦੇ ਸੀ, ਸਟੱਡੀ ਕਰਦੇ ਸੀ ਵਧੀਆ। ਮੰਨ ਲਾ ਇਹਨਾਂ ਨੇ ਮੁੱਢ ਤੋਂ ਲੈ ਕੇ ਹੀ ਵਧੀਆ ਆਪਦਾ ਪਰਿਵਾਰ ਦਾ ਨਾਂ ਰੋਸ਼ਨ ਹੋਇਆ। ਪਿੰਡ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਆ। ਜਿਹੜਾ ਵੀ ਮੰਨ ਲਾ ਹਰ ਇੱਕ ਮਿਲਦਾ ਇਹਨਾਂ ਨੂੰ, ਹਰ ਇੱਕ ਵਧਾਈ, ਬਹੁਤ ਜ਼ਿਆਦਾ ਵਧਾਈ ਦਿੰਦਾ ਹੈ। ਮੰਨ ਲਾ ਇਹਨਾਂ ਦਾ ਨਾਂ ਰੋਸ਼ਨ ਹੋਣਾ ਹੀ ਹੋਣਾ ਸੀ ਵੀਰੇ, ਮੰਨ ਲਾ ਪਿੰਡ ਦਾ ਵੀ ਬਹੁਤ ਜ਼ਿਆਦਾ।